ਆ ਇੱਕ ਹੋਰ ਫੜ ਲਈ ਜੀ ਮੱਛੀ। ਓਲ ਛੱਡਤੀ ਓਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder. ਤੇ ਹੁਣ ਆਪਾਂ ਖੜੇ ਆ ਘੱਗਰ ਨਦੀ ਦੇ ਕਿਨਾਰੇ। ਤਾਂ ਘੱਗਰ 'ਚ ਪਤਾ ਨਹੀਂ ਕਿੰਨਾ ਉਹ ਗੰਦਾ ਪਾਣੀ ਛੱਡਿਆ ਹੋਇਆ। ਮਛਲੀਆਂ ਵੇਖੋ, ਕੁਝ ਤੇ ਤੜਫ ਤੜਫ ਕੇ ਮਰ ਗਈਆਂ, ਉਹ ਤੈਰਦੀਆਂ ਜਾਂਦੀਆਂ ਪਈਆਂ। ਤੇ ਕੁਛ ਇਹਨਾਂ ਦੂਜਾ ਨਾਮ ਲਈ ਮਰ ਜਾਣਾ ਵਿਚਾਰੀਆਂ, ਕੁਛ ਤੜਫਣ ਦੀਆਂ ਨੇ। ਆਹ ਕਈ ਤਰ੍ਹਾਂ ਦੀਆਂ ਵੇਖੋ, ਆਹ ਵੇਖੋ ਮੁੱਛਾਂ ਜਿਹੀ ਵਾਲੀਆਂ ਵਿਚਾਰੀਆਂ ਅੱਡ। ਐਵੇਂ ਮੱਛੀ ਕਦੀ ਬਾਹਰ ਨਹੀਂ ਆਉਂਦੀ, ਪਰ ਜਦੋਂ ਕੋਈ ਗੰਦਾ ਪਾਣੀ ਛੱਡਦੇ ਨੇ ਉਦੋਂ ਆ ਜੀਵ ਜੰਤੂ ਮਰਦਾ। ਜਿਵੇਂ ਆਹ ਮੱਛੀ ਮਰੀ ਹੋਈ ਆ ਵੇਖੋ। ਤੇ ਇੱਧਰ ਇੱਕ ਹੋਰ ਚੀਜ਼ ਹਨ, ਆਹ ਮੁੰਡਾ ਸਵੇਰ ਦਾ ਲੱਗਾ, ਕਿੱਥੇ ਜਾਲ ਨਾਲ ਨਹੀਂ ਫੜੀਆਂ ਜਾਂਦੀਆਂ, ਕੁੰਡੀ ਨਾਲ ਨਹੀਂ ਫੜੀਆਂ ਜਾਂਦੀਆਂ, ਇਹਨਾਂ ਪਤੰਦਰਾਂ ਨੇ ਇਹ ਹੱਥਾਂ ਨਾਲ ਹੀ ਫੜ ਫੜ ਕੇ ਇਹਨਾਂ ਢੇਰ ਲਾਏ ਹੋਏ ਨੇ। ਕੱਲ੍ਹ ਪਰਸੋਂ ਦਾ ਗੰਦਾ ਪਾਣੀ ਪਤਾ ਨਹੀਂ ਕਿੱਧਰੋਂ ਆਇਆ, ਸ਼ਹਿਰ ਚੋਂ ਆਇਆ ਏ ਕਿ ਕਿੱਥੋਂ ਆਇਆ ਏ। ਬੜਾ ਗੰਦਾ ਪਾਣੀ ਆਇਆ ਹੈ ਨਾ। ਆਹ ਵੇਖੋ ਕਈ ਵਿਚਾਰੀਆਂ, ਆਹ ਵੱਡੀ ਮਛਲੀ, ਬਹੁਤ ਹੀ ਦੂਸ਼ਿਤ ਪਾਣੀ ਆਇਆ। ਮੱਛੀਆਂ ਉਵੇਂ ਤਰ ਤਰ ਕੇ ਬਾਹਰ ਆਈ ਜਾਂਦੀਆਂ। ਜਦੋਂ ਕਿਸਾਨ ਪਰਾਲੀ ਜਲਾਉਂਦੇ ਨੇ ਉਦੋਂ ਇਹਨਾਂ ਨੂੰ ਬੜਾ ਦੁੱਖ ਹੁੰਦਾ ਸਰਕਾਰਾਂ ਨੂੰ, ਪਰ ਜਦੋਂ ਐਵੇਂ ਦਾ ਦੂਸ਼ਿਤ ਪਾਣੀ ਗੰਦਾ ਮੰਦਾ ਛੱਡਦੇ ਨੇ ਫੈਕਟਰੀਆਂ ਵਾਲਾ, ਉਦੋਂ ਕਿੰਨੇ ਜੀਵ ਜੰਤੂ ਮਰਦੇ ਨੇ। ਬੋਲ ਛੱਡਤੀ ਓਏ। ਬਹੁਤ ਜ਼ਿਆਦੀਆਂ ਮੱਛੀਆਂ ਆਈਆਂ ਤੇ ਮਰ ਰਹੀਆਂ ਵਿਚਾਰੀਆਂ ਤੜਫ ਤੜਫ ਕੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਚੈਨਲ ਵੀ Malkeet allrounder ਜ਼ਰੂਰ ਫੋਲੋ ਕਰਿਓ।